ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਪਤੀ ਪਤਨੀ ਦਾ ਝਗੜਾ ਹੋ ਰਿਹਾ, ਨੋਕ ਝੋਕ ਹੋ ਰਹੀ ਹੈ। ਉਹ ਤੋਂ ਡਿਮਾਂਡ ਕਰਦੀ ਹੈ ਗਹਿਣਿਆਂ ਦੀ, ਮੈਨੂੰ ਆਹ ਕਰਾ ਦੇ, ਮੈਨੂੰ ਆਹ ਕਰਾ ਦੇ। ਉਹ ਕਹਿੰਦਾ ਮੈਂ ਤਾਂ ਗਰੀਬ ਹਾਂ, ਤੂੰ ਆਪਦੇ ਤੇਰੇ ਮਾਪੇ ਸ਼ਾਹੂਕਾਰ ਨੇ, ਉਹਨਾਂ ਤੋਂ ਕਰਵਾ ਲੈ। ਕਹਿੰਦੀ ਮੇਰੇ ਭਰਾ ਹਲੇ ਨਿਆਣੇ ਨੇ, ਕਮਾਉਣ ਜੋਗੇ ਨਹੀਂ ਕਿੱਥੇ। ਕਹਿੰਦੀ ਮੇਰੀ ਭੂਆ ਨੇ ਸਾਕ ਕਰਾ ਕੇ ਦੁਸ਼ਮਣ ਬਣ ਗਈ ਮੇਰੀ ਭੂਆ ਮੇਰੀ, ਸਾਕ ਕਰਾਤਾ ਤੇਰੇ ਵਰਗੇ ਨੂੰ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਾਨੂੰ ਟੀਕਾ ਕਰਾ ਦੇ ਵੇ ਨੌਕਰਾ, ਚਿੱਤ ਪੈਨਣ ਨੂੰ ਲੋਚੇ ਵੇ ਢੋਲਣਾ। ਤੇਰੇ ਸ਼ਾਹੂਕਾਰ ਮਾਪੇ ਨੀ ਗੋਰੀਏ, ਮੇਰੀ ਦੇਖ ਗਰੀਬੀ ਨੀ ਗੋਰੀਏ। ਟੀਕਾ ਦੇਣ ਨਾ ਜੋਗੇ ਵੇ ਨੌਕਰਾ, ਮੇਰੇ ਵੀਰ ਨਿਆਣੇ ਵੇ ਢੋਲਣਾ। ਤੂੰ ਬੜਾ ਚਤਰ ਸਿਆਣਾ ਵੇ ਨੌਕਰਾ, ਤੇਰੀ ਕੀਨੇ ਮੱਤ ਮਾਰੀ ਵੇ ਢੋਲਣਾ। ਸਾਡੀ ਕੋਮਲ ਭਾਬੋ ਨੀ ਗੋਰੀਏ, ਦੂਜੀ ਤੈਂ ਮੱਤ ਮਾਰੀ ਨੀ ਗੋਰੀਏ। ਲੜ ਭਾਬੋ ਦਾ ਛੱਡ ਦੇ ਵੇ ਨੌਕਰਾ, ਨਹੀਂ ਤਾਂ ਪੇਕਿਆਂ ਨੂੰ ਤੁਰ ਜੂੰ ਵੇ ਢੋਲਣਾ। ਪੇਕੇ ਜਦ ਚਾਹੇ ਤੁਰ ਜਾ ਨੀ ਗੋਰੀਏ, ਭਾਬੋ ਅੰਤੋਂ ਪਿਆਰੀ ਨੀ ਗੋਰੀਏ। ਜਦ ਲਈਆਂ ਸੀ ਲਾਵਾਂ ਵੇ ਨੌਕਰਾ, ਉਦੋਂ ਭਾਬੋ ਨੂੰ ਪੁੱਛਦਾ ਵੇ ਢੋਲਣਾ।
ਭਾਬੋ ਬੈਠੀ ਸੀ ਰੁੱਸ ਕੇ ਨੀ ਗੋਰੀਏ, ਮੈਂ ਮਨ ਮਾਪਿਆਂ ਦਾ ਰੱਖਿਆ ਨੀ ਗੋਰੀਏ। ਮੇਰੀ ਦੁਸ਼ਮਣ ਭੂਆ ਵੇ ਨੌਕਰਾ, ਜੀਹਨੇ ਤੇਰੀ ਦੱਸ ਪਾਈ ਵੇ ਢੋਲਣਾ। ਮੇਰੇ ਮੂਰਖ ਮਾਪੇ ਵੇ ਨੌਕਰਾ, ਜਿਨ੍ਹਾਂ ਤੇਰੇ ਲੜ ਲਾਈ ਵੇ ਢੋਲਣਾ। ਮਾਪਿਆਂ ਦੋਸ਼ ਨਾ ਦੇਣਾ ਨੀ ਗੋਰੀਏ, ਲਿਖਿਆ ਲੇਖਾਂ ਦਾ ਮਿਲਦਾ ਨੀ ਗੋਰੀਏ। ਪੇਕਿਓਂ ਵਕੀਲ ਕਰਾਵਾਂ ਵੇ ਨੌਕਰਾ, ਤੈਨੂੰ ਕੈਦ ਕਰਾਵਾਂ ਵੇ ਢੋਲਣਾ। ਐਨਾ ਮਾੜਾ ਨਾ ਆਖੀਂ ਨੀ ਗੋਰੀਏ, ਮੈਂ ਤੇਰੇ ਮਾਪਿਆਂ ਸਹੇੜਿਆ ਨੀ ਗੋਰੀਏ। ਮਾੜਾ ਤੂੰ ਮੈਨੂੰ ਆਖੇਂ ਵੇ ਨੌਕਰਾ, ਮੈਂ ਤੇਰੇ ਮਾਪਿਆਂ ਸਹੇੜੀ ਵੇ ਢੋਲਣਾ।